ਇਦਾਂ ਦੇ ਵੀ ਬੈਠੇ ਸਾਡੇ ਜੋ ਆਂਹਦੇ, ਨਹੀਂ ਨਹੀਂ, ਪੰਜ ਬੰਦੇ ਥੋੜ੍ਹਾ ਵੱਢੇ ਸੀ, ਪੰਜ ਬੱਕਰੇ ਵੱਢੇ ਸੀ ਅਖੇ। ਲੌਜੀਕਲੀ ਗੱਲ ਕਰਾਂਗਾ, ਧਿਆਨ ਦੇ ਕੇ ਸੁਣਿਓ ਇਹਨੂੰ। ਹੁਣ ਗੱਲ ਇਹ ਹੈ, ਬੱਕਰੇ ਵੱਢਣੇ ਨੇ ਗੁਰੂ ਗੋਬਿੰਦ ਸਿੰਘ ਨੇ 1 ਵਿਸਾਖ ਨੂੰ, ਤੋ ਸਿੱਖਾਂ ਦੀ ਡਿਊਟੀ ਤੇ ਲਾਈ ਹੋਵੇਗੀ ਨਾ ਇੱਕ ਦੋਹਾਂ ਦੀ ਵੀ ਜਾ ਮਾਰਕੀਟ ਚੋਂ ਖਰੀਦ ਕੇ ਲਿਆ। ਹੁਣ ਮੰਨ ਲਓ ਬੱਕਰੇ ਖਰੀਦ ਕੇ ਲੈ ਆਏ, ਉਹ ਤੰਬੂ 'ਚ ਚੋਰੀ ਬੰਨ੍ਹ ਵੀ ਦਿੱਤੇ ਹੋਣ, ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਬੂਤਰੇ ਤੇ ਖਲੋ ਕੇ ਆਖਿਆ ਹੋਵੇਗਾ, ਉੱਠੋ ਕੋਈ ਸਿੱਖ, ਮੈਨੂੰ ਸਿਰ ਚਾਹੀਦਾ ਹੈ, ਤੇ ਉੱਥੇ ਹੀ ਘੁਸਰ ਪੁਸਰ ਹੋ ਜਾਣੀ ਸੀ। ਜਿਨ੍ਹਾਂ ਬੱਕਰੇ ਖਰੀਦ ਕੇ ਲਿਆਂਦੇ ਸੀ, ਉਹਨਾਂ ਹੀ ਗੱਲ ਇੱਧਰ ਉੱਧਰ ਫੈਲਾ ਦੇਣੀ ਸੀ ਵੀ ਸਿਰ ਸੁਰ ਨਹੀਂ ਗੁਰੂ ਨੇ ਬੰਦਿਆਂ ਦੇ ਵੱਢਣੇ, ਉਹਦੇ ਬੱਕਰੇ ਮੰਗਾਈ ਬੈਠਾ। ਫਿਰ ਇੱਕੇ ਆਵਾਜ਼ ਤੇ ਹੀ 5-7 ਹਜ਼ਾਰ ਬੰਦਾ ਖੜ੍ਹਾ ਹੋ ਜਾਣਾ ਸੀ ਵੀ ਸਾਡਾ ਸਿਰ ਲੈ ਲਓ, ਇਹਨੇ ਕਿਹੜੇ ਸਿਰ ਵੱਢਣੇ ਨੇ, ਇਹਨੇ ਤੇ ਬੱਕਰੇ ਮੰਗਾਏ ਨੇ ਮਾਰਕੀਟ ਚੋਂ। ਪਰ ਪਤਾ ਤੁਹਾਨੂੰ ਵੀ ਹੈ ਵੀ ਪੰਜ ਹੀ ਉੱਠੇ ਨੇ, ਇੱਕੇ ਆਵਾਜ਼ ਤੇ ਇੱਕ ਹੀ ਉੱਠਿਆ ਹੈ, 500 ਬੰਦਾ ਨਹੀਂ ਉੱਠਿਆ। ਪਤਾ ਸੀ ਇਹ ਗਰਦਨ ਜਿਹੜੀ ਹੈ ਧੜ ਤੇ ਨਹੀਂ ਰਹਿਣੀ। ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਤਨ ਮਨ ਧਨ ਗੁਰੂ ਨੂੰ ਦਿੱਤਾ ਹੁੰਦਾ ਹੈ। ਖੈਰ, ਦੂਜਾ ਤਰਕ, ਇਸ ਤਰਕ ਨੂੰ ਕੱਟਣ ਦੇ ਲਈ, ਕਦੇ ਕਸਾਈ ਦੀ ਦੁਕਾਨ ਤੇ ਜਾਓਗੇ ਨਾ, ਉਹਨੂੰ ਕਿਹੋ ਵੀ ਪੰਜ ਬੱਕਰੇ ਇੱਥੇ ਬੰਨ੍ਹ, ਤੇ ਇੱਕ ਨੂੰ ਜਦੋਂ ਵੱਢੇਗਾ, ਦੂਜੇ ਮਿਆਂਕਣ ਲੱਗ ਪੈਣਗੇ। ਮੌਤ ਦਾ ਮੰਜ਼ਰ ਐਸਾ ਹੈ। ਤੰਬੂ 'ਚ ਪੰਜ ਬੱਕਰੇ ਵੱਢੇ ਹੋਣ ਤੇ ਗੁਰੂ ਨੇ ਪਹਿਲਾ ਵੱਢਿਆ, ਦੂਜਾ ਵੱਢਿਆ, ਤੀਜਾ ਵੱਢਿਆ, ਮਿਆਂਕਿਆ ਹੀ ਕੋਈ ਨਾ। ਇੰਨੀ ਸੁੰਨ ਛਾਈ ਸੀ ਦਰਬਾਰ ਵਿੱਚ, ਪੰਡਾਲ ਵਿੱਚ, ਉਹਦੇ ਰੌਲਾ ਪੈ ਜਾਣਾ ਸੀ ਵੀ ਬੱਕਰੇ ਬੰਨ੍ਹੇ ਹੋਏ ਨੇ ਅੰਦਰ। ਉੱਥੇ ਕੋਈ ਨਹੀਂ ਮਿਆਂਕਿਆ। ਤੀਸਰਾ ਪੱਖ, ਇੱਕ ਬਹੁਤ ਵੱਡਾ ਮਸੰਦ ਸੀ ਜਸਵੰਤ ਰਾਓ, 20,000 ਸੰਗਤ ਲੈ ਕੇ ਆਇਆ ਸੀ ਗੁਰੂ ਦਰਬਾਰ 'ਚ। ਤੇ ਜੇ ਗੁਰੂ ਨੇ ਬੱਕਰੇ ਵੱਢੇ ਹੁੰਦੇ ਤੇ ਇਹਨੇ 20,000 ਸੰਗਤ ਲੈ ਕੇ ਦੌੜਨਾ ਨਹੀਂ ਸੀ ਉੱਥੋਂ। ਜਦੋਂ ਸਾਵੇਂ ਅੱਖਾਂ ਦੇ ਵੇਖਿਆ ਸਿਰ ਲਹਿ ਗਿਆ ਹੈ ਸਿੱਖ ਦਾ, ਇਹ ਸਭ ਚੇਲੇ ਬਾਲ ਕੇ ਸੰਗਤਾਂ ਲੈ ਕੇ ਦੌੜ ਉੱਠਿਆ ਵੀ ਦਫਾ ਕਰੋ, ਅੱਜ ਦਾਲ ਨਹੀਂ ਮਿਲਣੀ, ਅੱਜ ਸਿਰ ਲਹਿਣੇ ਨੇ। ਅੱਗੇ ਤੇ ਲੰਗਰ ਛਕਣ ਆਉਂਦੇ ਸੀ, ਅੱਜ ਜਾਨ ਜਾਂਦੀ ਰਹਿਣੀ ਹੈ। ਮਾਰਕੀਟਾਂ ਹੁੰਦੀਆਂ ਐ, ਬੜੀਆਂ ਕਸਾਈਆਂ ਦੀਆਂ ਦੁਕਾਨਾਂ ਹੁੰਦੀਆਂ, ਕੁੱਕੜ ਵੀ ਵੱਢਦੇ ਨੇ, ਬੱਕਰੇ ਵੀ ਵੱਢਦੇ ਨੇ। ਕਦੇ ਬਾਜ਼ਾਰ ਵਿੱਚ ਭੱਜ ਦੌੜ ਵੇਖੀ ਜੇ ਡਰ ਕੇ ਹੁੰਦੀ? ਵੱਢੇ ਬੱਕਰੇ ਜਾ ਰਹੇ ਹੋਣ ਗੁਰੂ ਦੇ ਸਾਵੇਂ, ਤੇ ਲੋਕਾਂ ਨੂੰ ਕੀ ਜਾਨ ਦੇ ਲਾਲੇ ਪੈ ਗਏ ਵੀ ਦੌੜ ਉੱਠੇ ਉੱਥੋਂ। ਮਤਲਬ ਸਾਫ਼ ਹੈ, ਕੁਝ ਅਣਸੁਖਾਵੀਂ ਘਟਨਾ ਵਾਪਰੀ ਸੀ ਅੱਖਾਂ ਸਾਹਮਣੇ, ਤਾਂ ਲੋਕ ਦੌੜੇ ਨੇ ਉੱਥੇ, ਨਹੀਂ ਜਰ ਸਕੇ ਇਸ ਘਟਨਾ ਨੂੰ। ਅੱਗੇ ਆ ਜਾਓ, ਚੌਥਾ ਪੱਖ ਰੱਖਾਂ। ਜਦੋਂ ਇਤਿਹਾਸ ਨੂੰ ਆਪਾਂ ਵਾਚਦੇ ਆਂ, ਉਹ ਜਿਹੜਾ ਇਕੱਠ ਹੈ, ਉਹ ਹੁਕਮਨਾਮੇ ਕਿਹਨਾਂ ਨੂੰ ਘੱਲੇ ਸੀ, ਬੱਕਰਿਆਂ ਨੂੰ ਕਿ ਸੰਗਤਾਂ ਨੂੰ? ਸੰਗਤਾਂ ਨੂੰ ਹੀ ਘੱਲੇ ਹੋਣਗੇ ਨਾ, ਬੱਕਰੇ ਨੇ ਕਿੱਥੋਂ ਪੜ੍ਹਨਾ ਹੁਕਮਨਾਮਾ? ਤੇ ਜਿਨ੍ਹਾਂ ਨੂੰ ਹੁਕਮਨਾਮੇ ਘੱਲੇ, ਇਕੱਠ ਕਿਹਨਾਂ ਦਾ ਹੋਇਆ ਪੰਡਾਲ 'ਚ? ਸੰਗਤਾਂ ਦਾ ਹੀ ਹੋਣਾ ਸੀ, ਬੱਕਰਿਆਂ ਦਾ ਤੇ ਹੋਣਾ ਨਹੀਂ ਸੀ ਉੱਥੇ। ਤੇ ਜਦੋਂ ਚਬੂਤਰੇ ਤੇ ਖਲੋ ਕੇ ਆਵਾਜ਼ ਦਿੱਤੀ, ਮੈਨੂੰ ਇੱਕ ਸਿੱਖ ਦਾ ਸਿਰ ਚਾਹੀਦਾ ਹੈ, ਤੋ ਜਿਨ੍ਹਾਂ ਦਾ ਇਕੱਠ ਹੈ ਸਿਰ ਉਹਨਾਂ ਦਾ ਹੀ ਮੰਗਿਆ ਹੋਵੇਗਾ ਨਾ, ਬੱਕਰਿਆਂ ਦਾ ਤੇ ਮੰਗਿਆ ਨਹੀਂ ਹੋਣਾ ਵੀ ਬੱਕਰੇ ਦਾ ਸਿਰ ਲੈਣਾ। ਹੁਣ ਜੇ ਗੁਰੂ ਨੇ ਸਿਰ ਮੰਗੇ ਨੇ ਸਿੱਖਾਂ ਦੇ ਤੇ ਵੱਢੀ ਬੱਕਰੇ ਗਿਆ, ਗੁਰੂ ਤੇ ਝੂਠਾ ਹੈ। ਇਹ ਤੇ ਫਿਰ ਦੀਨਮਾਨ ਹੀ ਕੋਈ ਨਾ ਹੋਇਆ, ਸਾਡਾ ਗੁਰੂ ਕਿਵੇਂ ਹੋ ਸਕਦਾ? ਉਹ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਲਿਖਿਆ ਹੈ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਜੇ ਮੁਰੀਦ ਨੇ ਮੁਕਤੀ ਪਾਉਣੀ ਹੈ ਤੇ ਗੁਰੂ ਦੀ ਦੱਸੀ ਵਾਟ ਤੇ ਤੁਰੇ, ਤੇ ਗੁਰੂ ਦੀ ਵਾਟ, ਗੁਰੂ ਦਾ ਰਸਤਾ ਦਰਸਾਇਆ ਹੋਇਆ ਮਾਰਗ ਇਹ ਹੈ ਵੀ ਸਿੱਖ ਕਦੇ ਵੀ ਝੂਠ ਨਹੀਂ ਮਾਰਦਾ, ਤੇ ਗੁਰੂ ਆਪ ਝੂਠ ਮਾਰੇਗਾ? ਬਾਣੀ ਚ ਆਉਂਦਾ, ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਬਾਣੀ ਤੇ ਆਂਦੀ ਹੈ ਉਹ ਕੱਚਾ ਹੈ ਜਿਹਦੀ ਜ਼ੁਬਾਨ ਤੇ ਕੁਝ ਹੋਰ, ਢਿੱਡ ਵਿੱਚ ਕੁਝ ਹੋਰ, ਉਹ ਮੁਕਤ ਨਹੀਂ ਹੋ ਸਕਦਾ। ਤੇ ਗੁਰੂ ਕਿਵੇਂ ਐਸਾ ਕਰਮ ਕਰੇਗਾ ਵੀ ਜ਼ੁਬਾਨ ਤੇ ਸਿਰ ਮੰਗ ਰਿਹਾ ਹੈ ਸਿੱਖਾਂ ਦਾ ਤੇ ਅੰਦਰ ਉਹਦੇ ਇਹ ਭਾਵਨਾ ਹੈ ਮੈਂ ਬੱਕਰੇ ਵੱਢਣੇ ਨੇ, ਤੰਬੂ 'ਚ ਬੰਨ੍ਹੇ ਹੋਏ ਨੇ। ਗੁਰੂ ਨੂੰ ਤੇ ਦੋਗਲੀ ਨੀਤੀ ਵਾਲਾ ਬਣਾਤਾ ਆਪਾਂ, ਕਥਾ ਹੀ ਇਦਾਂ ਦੀ ਕਰਤੀ। ਆਪਦੇ ਗੁਰੂ ਗੋਬਿੰਦ ਸਿੰਘ ਦੇ ਬੋਲ ਪ੍ਰਗਟ ਨੇ ਦਸਮ ਗ੍ਰੰਥ ਵਿੱਚ, ਹਮੂ ਮਰਦ ਬਾਇਦ ਸ਼ਵਦ ਸੁਖਨਵਰ ਨਾ ਸ਼ਿਕਮੇ ਦਿਗਰ ਦਰਦ ਹਾਨੇ ਦਿਗਰ। ਔਰੰਗਜ਼ੇਬ ਤੂੰ ਮਰਦ ਨਹੀਂ ਹੈ। ਉਹ ਮਰਦ ਨਹੀਂ ਹੁੰਦਾ, ਉਹ ਸੰਤ ਨਹੀਂ ਹੁੰਦਾ ਜਿਹੜਾ ਬਚਨ ਦਾ ਬਲੀ ਨਾ ਹੋਵੇ, ਢਿੱਡ 'ਚ ਕੁਝ ਹੋਰ, ਜ਼ੁਬਾਨ ਤੇ ਕੁਝ ਹੋਰ। ਇਹ ਬੁਜ਼ਦਿਲਾਂ ਦੀਆਂ ਬਾਤਾਂ ਨੇ। ਇਹ ਕਿਉਂ ਕਿਹਾ ਸੀ ਔਰੰਗਜ਼ੇਬ ਨੂੰ? ਕਿਉਂਕਿ ਇਹਨਾਂ ਕਸਮਾਂ ਖਾਧੀਆਂ ਸੀ, ਅਨੰਦਪੁਰ ਛੱਡ ਜਾਓ, ਅਸੀਂ ਨਹੀਂ ਲੜਦੇ। ਇਹ ਜ਼ੁਬਾਨ ਤੇ ਸੀ ਕਸਮਾਂ, ਪਰ ਢਿੱਡ 'ਚ ਮੈਲ ਸੀ। ਅਨੰਦਪੁਰ ਛੱਡਿਆ ਹੈ ਗੁਰਾਂ ਨੇ ਤੇ ਪਿੱਛੇ ਹਮਲਾ ਕਰਤਾ ਦੁਸ਼ਮਣਾਂ ਨੇ, ਭਾਈ ਧਾਰ ਦੇ ਰਾਜਿਆਂ ਨੇ, ਮੁਗਲਾਂ ਨੇ। ਤੋ ਕਹਿੰਦੇ ਤੁਹਾਡੇ 'ਚ ਮਰਦਾਂ ਵਾਲੀ ਗੱਲ ਹੀ ਕੋਈ ਨਹੀਂ। ਜਿਹੜੇ ਗੁਰੂ ਗੋਬਿੰਦ ਸਿੰਘ ਆਪ ਕਹਿੰਦੇ ਨੇ ਢਿੱਡ 'ਚ ਕੁਝ ਹੋਰ, ਜ਼ੁਬਾਨ ਤੇ ਕੁਝ ਹੋਰ ਹੋਵੇ, ਉਹ ਮਰਦ ਨਹੀਂ, ਆਪ ਕਿਉਂ ਦੋਗਲੀ ਨੀਤੀ ਰੱਖਣਗੇ? ਅੱਗੇ ਆ ਜਾਓ। ਛੋਡੋ ਪ੍ਰਾਣੀ ਕੂੜ ਕਬਾੜਾ।
ਕੂੜ ਮਾਰੇ ਕਾਲ ਉਛਾਹੜਾ, ਸਾਕਤ ਕੂੜ ਪਚਹਿ ਮਨ ਹਉਮੈ, ਦੁਹ ਮਾਰਗ ਪਚੈ ਪਚਾਈ ਹੈ। ਕੂੜ 84 ਲੱਖ ਜੂਨਾਂ ਚ ਲੈ ਜਾਂਦਾ। There are 8.4 million reincarnations, 84 lakh ਜੂਨਾਂ ਨੇ, ਲੱਖ 84 ਜੋਨ ਭਰਮਾਇਆ। ਕਹਿੰਦੇ ਕੂੜਾ ਇਹਨਾਂ 'ਚ ਹੀ ਭੌਂਦਾ ਹੈ। ਪੁੱਛੋ ਸੱਚਖੰਡ ਕੌਣ ਜਾਂਦਾ ਹੈ? ਤੇ ਸੱਚਖੰਡ ਤੋਂ ਦੂਰੀ ਕਿਹਦੀ ਹੈ? ਸੱਚੈ ਦਹਿ ਦੀ ਬਾਣ ਕੂੜ ਨਾ ਜਾਈਐ, ਝੂਠੋ ਝੂਠ ਵਖਾਣ ਸੋ ਮਹਿਲ ਖੁਆਈਐ, ਸੱਚੈ ਸ਼ਬਦ ਨਿਸ਼ਾਨ ਠਾਕ ਨਾ ਪਾਈਐ, ਸੱਚ ਸੁਣ ਬੁੱਝ ਵਖਾਣ ਮਹਿਲ ਬੁਲਾਈਐ। ਕਹਿੰਦੇ ਝੂਠੇ ਕੋਲੋਂ ਮਹਿਲ ਗੁਰੂ ਦਾ ਦੂਰ ਹੋ ਜਾਂਦਾ, ਸੱਚਾ ਹੀ ਉੱਥੇ ਟਿਕਦਾ ਹੈ। ਤੇ ਉਹ ਗੁਰੂ ਆਪ ਕਿਉਂ ਝੂਠ ਮਾਰੇਗਾ? ਸਿਰ ਮੰਗੀ ਜਾਵੇ ਸੰਗਤ ਵਿੱਚੋਂ ਤੇ ਵੱਢੀ ਬੱਕਰੇ ਜਾਵੇ। ਨਾ, ਗੁਰੂ ਝੂਠਾ ਨਹੀਂ ਹੈ, ਕਥਾਕਾਰ ਝੂਠ ਮਾਰ ਰਿਹਾ ਹੈ। ਕਿਉਂਕਿ ਕਥਾਕਾਰ ਦੀ ਪ੍ਰੋਬਲਮ ਇਹ ਹੈ, ਉਹਨੂੰ ਲੱਗਦਾ ਮੈਂ ਖਾਲੀ ਭਾਂਡਾ ਹਾਂ, ਮੇਰੇ 'ਚ ਤੇ ਤਾਕਤ ਨਹੀਂ, ਮੋਈ ਕੀੜੀ ਵੀ ਜੀਂਦੀ ਕਰ ਦਵਾਂ ਤੇ ਗੁਰੂ ਕਿੱਦਾਂ ਕਰ ਸਕਦਾ, ਉਹ ਵੀ ਤੇ ਮੇਰੇ ਵਰਗਾ ਹੀ ਸੀ। ਉਹ ਤੇਰੇ ਵਰਗਾ ਕਿੱਥੇ ਹੈ ਉਹ? ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। There is none to compare with Guru Gobind Singh. He is the primal Lord. ਇੱਕ ਚੰਮ ਦਾ ਲਿਫਾਫਾ ਖੁਦਾ ਦਾ ਮੁਕਾਬਲਾ ਨਹੀਂ ਕਰ ਸਕਦਾ। ਜਿੱਦਣ ਕਥਾਕਾਰਾਂ ਦਾ ਭੁਲੇਖਾ ਨਿਕਲ ਗਿਆ ਨਾ ਵੀ ਗੁਰੂ ਗੋਬਿੰਦ ਸਿੰਘ ਉਹਨਾਂ ਵਰਗਾ ਨਹੀਂ, ਖੁਦ ਖੁਦਾ ਹੈ, ਉਦਣ ਹੀ ਕਥਾ 'ਚ ਬਦਲਾਅ ਆ ਜਾਵੇਗਾ, ਨਹੀਂ ਤੇ ਸਾਰੀ ਉਮਰ ਤਰਕ ਕਰਦਿਆਂ ਹੀ ਇਹਨਾਂ ਦੀ ਲੰਘ ਜਾਣੀ ਹੈ। ਸਾਡੀ ਪ੍ਰੋਬਲਮ ਹੀ ਇਹ ਹੈ, ਸਾਨੂੰ ਲੱਗਦਾ ਗੁਰੂ ਸਾਡੇ ਵਰਗਾ ਹੋਵੇਗਾ, ਇਦਾਂ ਦਾ ਨਹੀਂ ਹੈ ਉਹ। ਬਾਣੀ 'ਚ ਜੇ ਕਿਤੇ ਲਿਖਿਆ ਹੋਵੇ ਨਾ ਗੁਰੂ ਆਮ ਇਨਸਾਨ ਹੈ, ਤਾਂ ਮੈਂ ਤੁਹਾਡੇ ਨਾਲ ਸਿਰ ਕਿਉਂ ਖਪਾਉਣਾ, ਘੰਟਾ ਹੋ ਗਿਆ ਰੌਲਾ ਪਾਉਂਦੇ ਨੂੰ, ਹਨਾ। ਆਪਾਂ ਵੀ ਹੱਥ ਜੋੜ ਕੇ ਮਾਫੀ ਮੰਗ ਲਵਾਂਗੇ, ਕੋਈ ਪੰਕਤੀ ਤੇ ਲਿਆਓ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਵੇ ਵੀ ਗੁਰੂ ਆਮ ਇਨਸਾਨ ਹੈ। ਕਿਧਰੇ ਉਹਨੂੰ ਸਮਰੱਥ ਲਿਖਿਆ ਹੈ, ਕਿਧਰੇ ਕਲਾਧਾਰੀ ਲਿਖਿਆ।